ਸਾਡੀ ਇਸ ਵੀਡੀਓ ਦੇ ਨਾਲ ਜੀ ਜੁੜੇ ਦਿਵਿਆਂਗ ਸਾਡੇ ਭੈਣ ਭਰਾ, ਸਾਡੀਆਂ ਮਾਤਾਵਾਂ, ਬਜ਼ੁਰਗ ਜਿਨ੍ਹਾਂ ਦੀਆਂ ਬੁਢਾਪਾ ਪੈਨਸ਼ਨਾਂ ਲੱਗੀਆਂ ਨੇ ਅਤੇ ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਹੋਰ ਪੈਨਸ਼ਨਾਂ ਲੱਗੀਆਂ ਨੇ, ਵਿਧਵਾ ਪੈਨਸ਼ਨਾਂ ਜਿਨ੍ਹਾਂ ਦੀਆਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ ਕਿ ਅੱਜ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਗਈਆਂ ਨੇ ਅਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਪੈਨਸ਼ਨਾਂ ਪੈਣਗੀਆਂ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ, ਜੇਕਰ ਬੀਤੇ ਹਫ਼ਤੇ ਆਪਾਂ ਦੇਖਦੇ ਹਾਂ ਤਾਂ ਵੀਰਵਾਰ, ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਪੈਨਸ਼ਨਾਂ ਪਈਆਂ ਸੀਗੀਆਂ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ। ਬੀਤੇ ਸੋਮਵਾਰ, ਜਿਹੜਾ ਕਿ ਹੁਣ ਸੋਮਵਾਰ ਲੰਘਿਆ, ਇਸ ਸੋਮਵਾਰ ਨੂੰ ਪਈਆਂ ਸੀਗੀਆਂ ਜੀ ਪੈਨਸ਼ਨਾਂ ਸੰਗਰੂਰ, ਮੋਹਾਲੀ, ਬਠਿੰਡਾ, ਰੋਪੜ, ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਬਠਿੰਡੇ ਦੇ ਜਿਹੜੇ ਲਾਗੇ ਜਿਹੜੇ ਖੇਤਰ ਹੈ, ਇਹਨਾਂ ਭਾਗਾਂ ਦੇ ਵਿੱਚ ਪੈਨਸ਼ਨਾਂ ਸੋਮਵਾਰ ਨੂੰ ਪਾ ਦਿੱਤੀਆਂ ਗਈਆਂ ਸੀ। ਅੱਜ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਬੁੱਧਵਾਰ ਦਾ ਦਿਨ ਹੈ ਚੌਦਾਂ ਮਈ ਦਾ, ਅਤੇ ਅੱਜ ਦੁਪਹਿਰ ਤੋਂ ਬਾਅਦ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਨੇ ਪਟਿਆਲਾ ਜ਼ਿਲ੍ਹਾ ਦੇ ਵਿੱਚ ਔਰ ਦੂਜੇ ਪਾਸੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ। ਦੋਨੋਂ ਜ਼ਿਲ੍ਹਿਆਂ ਦੇ ਜਿਹੜੇ ਲਾਭਪਾਤਰੀ ਨੇ, ਭਾਵੇਂ ਉਹ ਸਾਡੇ ਬਜ਼ੁਰਗ ਨੇ, ਭਾਵੇਂ ਸਾਡੀਆਂ ਭੈਣਾਂ ਨੇ, ਭਾਵੇਂ ਸਾਡੇ ਜਿਹੜੇ ਦਿਵਿਆਂਗ ਸਾਥੀ ਨੇ, ਆਪਣੇ ਖਾਤੇ ਚੈੱਕ ਕਰ ਲਓ ਜੀ। ਅੱਜ ਪਟਿਆਲਾ ਜ਼ਿਲ੍ਹਾ ਅਤੇ ਕਪੂਰਥਲਾ ਜ਼ਿਲ੍ਹਾ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਨੇ। ਜੇਕਰ ਤੁਹਾਨੂੰ ਮੈਸੇਜ ਨਹੀਂ ਆਇਆ, ਹੋ ਸਕਦਾ ਕਈ ਵਾਰ ਟੈਕਨੀਕਲ ਇਸ਼ੂ ਕਰਕੇ ਮੈਸੇਜ ਨਹੀਂ ਆਉਂਦਾ, ਤੁਸੀਂ ਆਪਣੇ ਖਾਤੇ ਦੇ ਵਿੱਚ ਜਾ ਕੇ ਜਾਂਚ ਕਰ ਸਕਦੇ ਆ। ਆਪਣੀ ਐਪ ਖੋਲ੍ਹੋ ਬੈਂਕ ਦੀ ਅਤੇ ਉਹਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਲਓ, ਤੁਹਾਡੀ ਪੈਨਸ਼ਨ ਹੈ ਜਿਹੜੀ ਪੈ ਚੁੱਕੀ ਹੋਏਗੀ ਦੋ ਜ਼ਿਲ੍ਹਿਆਂ ਦੀ, ਪਟਿਆਲਾ ਪਲੱਸ ਕਪੂਰਥਲਾ ਦੀ। ਸੋ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਜੀ, ਜਿਹੜੇ ਸਾਨੂੰ ਮੈਸੇਜ ਕਰ ਰਹੇ ਨੇ, ਸਾਡੇ ਜਿਹੜੇ ਲਾਭਪਾਤਰੀ ਨੇ, ਅਤੇ ਉਹਨਾਂ ਨੂੰ ਦੱਸ ਦਈਏ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਪੈਨਸ਼ਨਾਂ ਪੈ ਰਹੀਆਂ ਨੇ, ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈ ਜਾਣਗੀਆਂ। ਲੁਧਿਆਣਾ ਜ਼ਿਲ੍ਹੇ ਦੀ ਜਿਹੜੀ ਅਪਡੇਟ ਹੈ ਉਹ ਇਹ ਕਹਿੰਦੀ ਹੈ ਕਿ ਆਉਂਦੇ ਚਾਰ ਪੰਜ ਦਿਨਾਂ ਤੱਕ, ਯਾਨੀ ਕਿ ਇਸ ਹਫ਼ਤੇ ਪੈਨਸ਼ਨ ਪੈ ਜਾਏਗੀ। ਸ਼ਨੀਵਾਰ ਤੋਂ ਪਹਿਲਾਂ ਪਹਿਲਾਂ ਲੁਧਿਆਣੇ ਦੀ ਪੈਨਸ਼ਨ ਵੀ ਜਿਹੜੀ ਆ ਉਹ ਖਾਤਿਆਂ ਦੇ ਵਿੱਚ ਪੈਣ ਦੇ ਪੂਰੇ ਪੂਰੇ ਆਸਾਰ ਜਿਹੜੇ ਆ ਬਣ ਗਏ ਨੇ। ਸੋ ਪੰਦਰਾਂ ਸੌ ਰੁਪਈਆ ਪੈਨਸ਼ਨ ਆਉਣੀ ਹੈ ਜੀ, ਇਹ ਤੁਹਾਨੂੰ ਪਹਿਲਾਂ ਅਸੀਂ ਕਲੀਅਰ ਕਰ ਚੁੱਕੇ ਹਾਂ। ਪੰਦਰਾਂ ਸੌ ਰੁਪਈਆ ਪੈਨਸ਼ਨਾਂ ਪੈ ਰਹੀਆਂ ਨੇ। ਪੱਚੀ ਸੌ ਦੀ ਗੱਲਬਾਤ ਜ਼ਰੂਰ ਚੱਲ ਰਹੀ ਆ, ਪਰ ਉਹਦੀ ਕੋਈ ਹਜੇ ਸਪਸ਼ਟ ਅਪਡੇਟ ਨਹੀਂ ਆ। ਆਉਂਦੇ ਮਹੀਨਿਆਂ ਦੇ ਵਿੱਚ ਵੀ ਹਾਲੇ ਕੋਈ ਇਰਾਦਾ ਇੱਦਾਂ ਦਾ ਲੱਗ ਨਹੀਂ ਰਿਹਾ ਪੰਜਾਬ ਸਰਕਾਰ ਦਾ ਕਿ ਪੱਚੀ ਸੌ ਪੈਨਸ਼ਨ ਹੋਵੇ। ਪੰਦਰਾਂ ਸੌ ਪੈਨਸ਼ਨਾਂ ਆਉਣਗੀਆਂ ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈ ਚੁੱਕੀਆਂ ਨੇ ਤੁਹਾਨੂੰ ਦੱਸਦੇ ਨੇ, ਅਤੇ ਅੱਜ ਜਿੱਥੇ ਪਈ ਆ ਪਟਿਆਲਾ ਅਤੇ ਕਪੂਰਥਲਾ, ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਲੈਣ। ਹੋ ਸਕਦਾ ਅੱਜ ਰਾਤ ਤੱਕ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਹੋਰ ਵੀ ਪੈਨਸ਼ਨ ਪੈ ਸਕਦੀ ਹੈ, ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ। ਜੇਕਰ ਤੁਹਾਡੇ ਕੋਈ ਸਵਾਲ ਨੇ ਜੀ, ਤੁਸੀਂ ਕਮੈਂਟ ਦੇ ਵਿੱਚ ਪੁੱਛ ਲੈਣਾ, ਤੁਹਾਨੂੰ ਜਵਾਬ ਦੇਵਾਂਗੇ। ਧੰਨਵਾਦ।